ਜੁੜੇ ਰਹਿਣ ਲਈ ਤੁਹਾਡੇ ਇਹਨਾਂ ਦੇ ਵੱਡੇ ਬ੍ਰਦਰ ਨਾਲ ਇਹਦੇ ਨਾਲ ਉਹਦੇ ਨਾਲ ਰਾਤ ਨੂੰ ਗੱਲ ਮਤਲਬ ਇੱਧਰ ਸਪਰਾਤ ਦੇ 9:30 ਸੀ ਉੱਧਰ 10:00 ਵਜੇ ਸੀ ਇਹ ਸਵੇਰ ਲਈ ਉਹਦੇ ਨਾਲ ਫੋਨ ਤੇ ਗੱਲ ਹੋਈ ਹੈ 2 ਕੁ ਮਿੰਟ ਹੀ ਪਰ ਉਸ ਤੋਂ ਬਾਅਦ ਪੁਲਿਸਟਰ ਆ ਕੇ ਗਏ ਉਹ ਪੁਲਸ ਵਾਲੇ ਉਹ ਕਹਿੰਦੇ ਸਾਡੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਫਿਰ ਉਹ ਕਹਿੰਦੇ ਅਸੀਂ ਪਹਿਲਾਂ ਵੀ ਇੱਧਰ ਫੈਮਿਲੀ ਤੋਂ ਵੈਰੀਫਿਕੇਸ਼ਨ ਲਵਾਂਗੇ ਵੀ ਅਸੀਂ ਤੁਹਾਡੇ ਵੀ ਤੁਹਾਡੇ ਇੱਕ ਲੀਗਲ ਗਾਰਡੀਅਨ ਕਰਾਂਗੇ ਵੀ ਇਹ ਕੋਈ ਵੀ ਜੋ ਇਨਵੈਸਟੀਗੇਸ਼ਨ ਦਾ ਉਹ ਵੀ ਰਿਪੋਰਟ ਦੇਵਾਂਗੇ ਵੀ ਫੇਰ ਹੀ ਰੈਡ ਬੋਡੀ ਸੀ ਦੇਵਾਂਗੇ ਜਾਂ ਦੇਖਣ ਦੇਵਾਂਗੇ ਮਿਕੀਓਨ ਆਪਾਂ ਤਾਂ ਇੰਡੀਆ 'ਚ ਬੈਠੇ ਆ ਉਪਰਦੇਸ਼ 'ਚ ਬੈਠਾ ਉਹਦਾ ਕੀ ਕਾਰਨ ਬਣਿਆ ਇਹ ਤਾਂ ਉਹ ਨੂੰ ਪਤਾ ਨਹੀਂ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਫਰੀਦਕੋਟ ਵਿੱਚ ਅੱਜ ਫੇਰ ਕੈਨੇਡਾ ਤੋਂ ਇੱਕ ਦੁਖਦਾਈ ਖਬਰ ਆਈ ਆ ਜ਼ਿਲ੍ਹੇ ਦੇ ਪਿੰਡ ਪੱਕਾ ਨਾਲ ਸੰਬੰਧਿਤ ਆਕਾਸ਼ਦੀਪ ਸਿੰਘ ਜਿਹੜਾ 2 ਸਾਲ ਪਹਿਲਾਂ ਹੀ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ ਉਸਨੇ ਕੰਮ ਨਾ ਮਿਲਣ ਕਰਕੇ ਪਰੇਸ਼ਾਨੀ ਦੀ ਹਾਲਤ ਵਿੱਚ ਉਥੇ ਖੁਦਕੁਸ਼ੀ ਕਰ ਲਈ ਹੈ ਪਰਿਵਾਰ ਵਾਲਿਆਂ ਦੇ ਦੱਸਣ ਅਨੁਸਾਰ ਇੱਕ ਰਾਤ ਪਹਿਲਾਂ ਹੀ ਉਸਨੇ ਗੱਲਬਾਤ ਕਰ ਕੀਤੀ ਸੀ ਤੇ ਬੜਾ ਖੁਸ਼ੀ ਸੀ ਪਰ ਅਗਲੇ ਦਿਨ ਕੀ ਹੋ ਗਿਆ ਇਸ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਨਾ ਹੀ ਕੁਝ ਬੋੜ ਰਿਹਾ ਕਿ ਕੀ ਕੀਤਾ ਜਾਵੇ ਉਹਨਾਂ ਦੱਸਿਆ ਕਿ 2023 ਦੇ ਵਿੱਚ ਹਸਤਾ ਖੇਡਦਾ ਆਕਾਸ਼ਦੀਪ ਇੱਥੋਂ ਰਵਾਨਾ ਹੋਇਆ ਸੀ ਤੇ ਬ੍ਰਮਟਨ ਰਿਹਾ ਕੁਝ ਸਮਾਂ ਤੇ ਹੁਣ ਉਹ ਅੱਜਕੱਲ ਕੈਲਗਰੀ ਆਇਆ ਹੋਇਆ ਸੀ ਪਰ ਇੱਥੇ ਕੰਮ ਨਾ ਮਿਲਣ ਕਰਕੇ ਉਹ ਕਾਫੀ ਪਰੇਸ਼ਾਨ ਸੀ ਪੁੱਤਰ ਵੀ ਰਹੇ ਕਿੰਨੇ ਬੱਚੇ ਸ਼ੂਟ ਆ ਜੇਗਾ ਤੋ ਇੱਥੋਂ ਵੱਡਾ ਉਹਨਾਂ ਨਾਲ ਜਾਸ ਤਰੀ ਦੇਣਾ ਕਾਹਦੇ ਕਿ ਕਿਹੜੀ ਇੰਟੀਗ੍ਰੇਟ ਗਿਆ ਸੀ ਇਹ ਕਨੇਡਾ ਆ ਗਿਆ ਤੇ ਗ੍ਰੈਂਟਨ ਸ਼ਹਿਰ ਤੋਂ ਉੱਤਨੀ ਜਿਹੜੇ ਉਹ ਅਪਰਾਇ ਕਰਨ ਵਾਸਤੇ ਗਿਆ ਜਿੱਲੀ ਜਿੱਲੀ ਸੰਭਾਲਾ 122 ਹਰ ਠੀਕ ਹੈ ਤਾਂ ਇਹ ਲੱਗਦਾ ਮੌਤ ਦਾ ਨਹੀਂ ਲੱਗਦਾ ਦੇਖੋ ਜੀ ਹੁਣ ਆਪਾਂ ਇੰਡੀਆ 'ਚ ਬੈਠੇ ਆ ਉੱਪਰ ਦੇ ਸੀ ਬੈਠਾ ਉਹਦਾ ਕੀ ਕਾਰਨ ਬਣਿਆ ਇਹਦਾ ਉਹਨੂੰ ਪਤਾ ਨਹੀਂ ਉਹ ਜਿਹੜੇ ਕੁਝ ਵਾਸਤੇ ਗੱਲਬਾਤ ਕੀਤੀ ਸੀ ਉਹ ਗੱਲਬਾਤ ਮੁੰਡਿਆਂ ਨੇ ਕੀਤੀ ਹੈ ਜੀ ਮਾਤਾ ਜੀ ਤੇ ਸਾਰੇ ਯੋਗ ਰਹੇ ਉਹਨਾਂ ਨੇ ਨੰਬਰ ਦਿੱਤੀ ਆ ਉਹ ਆਂਦੇ ਆ ਵੀ ਲੈ ਕੇ ਆਉਣੀਆਂ ਉਹ ਮੇਰਾ ਬ੍ਰਦਰ ਹੀ ਆ ਮਤਲਬ ਖਸਨ ਬ੍ਰਦਰ ਆ ਮੇਰੀ ਪੂਰਾ ਦਾ ਮੁੰਡਾ ਆ ਇਹ ਕਾਰਨ ਕਰ ਰਿਹਾ ਹੈ ਕਾਰਨ ਵੀ ਉਹ ਚੀਜ਼ ਦਾ ਹੁਣ ਆਪਾਂ ਨੂੰ ਤਾਂ ਕੰਫਰਮ ਕੁਝ ਨਹੀਂ ਪਤਾ ਵੀ ਉਹ ਕਹਿੰਦੇ ਆ ਵੀ ਆਪ ਕੋਈ ਉਹਨੂੰ ਕੋਈ ਰੋਜ਼ਗਾਰ ਦਾ ਚੱਕਰ ਹੀ ਸੀਗਾ ਤੇ ਉਹਦੇ ਅਕੋਰਡਿੰਗ ਕੁਝ ਉਹਨੇ ਸਾਨੂੰ ਤਾਂ ਕਿਸੇ ਨੂੰ ਕੋਈ ਗੱਲ ਕੋਈ ਨਹੀਂ ਬਸ ਉਹਦੇ ਰਾਤ ਨੂੰ ਇਨਾਂ ਤੋਂ ਹੀ ਵੱਡੇ ਬ੍ਰਦਰ ਨਾਲ ਇਹਦੇ ਨਾਲ ਉਹਦੇ ਨਾਲ ਰਾਤ ਨੂੰ ਗੱਲ ਮਤਲਬ ਇੱਧਰ 3:30 ਸੀ ਉੱਧਰ 10:00 ਵਜੇ ਸੀ ਇਹ ਸਵੇਰ ਲਈ ਉਹਦੇ ਨਾਲ ਫੋਨ ਤੇ ਗੱਲ ਹੋਈ ਆ 2 ਕੁ ਮਿੰਟ ਹੀ ਕਹਿੰਦਾ ਕੋਈ ਨਾਰਮਲ ਗੱਲ ਜਮਾ ਕਹਿੰਦਾ ਸੀ ਗੱਲ ਕਰੀ ਜਾਂਦਾ ਕਹਿੰਦਾ ਵੀ ਮੈਂ ਰੋਕੇ ਹੀ ਕਰੂੰਗਾ ਸਵੇਰ ਕਰਦਾ ਤੇ ਹੁਣ ਤੁਸੀਂ ਸੌਂ ਜੂ ਕਹਿੰਦਾ ਵੀ ਮੈਂ ਸਵੇਰ ਫੋਨ ਲਾਉਂਗਾ ਪਹਿਲਾਂ ਵੀ ਉਹਨੂੰ ਐ ਹੋ ਗਿਆ ਵੀ ਕੋਈ ਕੰਮ ਕਰ ਦੋ ਥੱਕਿਆ ਹੁੰਦਾ ਵੀ ਚੱਲ ਜਾਊ ਹੁੰਦਾ ਵੀ ਚੱਲ ਯਾਰ ਸਵੇਰ ਗੱਲ ਕਰ ਹੀ ਲੈਣੀ ਐ ਸਵੇਰ ਇਹ ਬੜੀ ਖੇਤ ਗਏ ਫੜ ਜੀਰ ਕੇ ਸਦਿਆਂ ਜਲਦੀ ਉਕੇ ਤੇ ਫੋਨ ਆਏ ਇਹਨਾਂ ਨੂੰ ਗੱਲ ਦੋ ਗਾਰੀ ਤੇ ਇਹਨਾਂ ਨੇ ਇਗਨੋਰ ਕਰ ਤੇ ਗੱਲ ਕਰਕੇ ਇਹਨਾਂ ਨੂੰ ਆਇਆ ਹੋਗਾ ਜਿਵੇਂ ਹੁਣ ਅੱਜ ਕੱਲ੍ਹ ਨੂੰ ਫਰੌਡ ਚੱਲਦਾ ਪਿਆ ਵੀ ਉਹ ਸਿਸਟਮ ਹੋਊਗਾ ਇਹਨਾਂ ਨੇ ਦੋ ਤਾਂ ਮੈਨੂੰ ਕਿਹਾ ਵੀ ਯਾਰ ਤੁਸੀਂ ਸੱਚ ਦੱਸੋ ਫਿਰ ਘਰੇ ਆਏ ਫਿਰ ਕਨਫਰਮਿੰਗ ਕੀਤਾ ਲਾ ਕੇ ਫੋਨ ਮੁੰਡਿਆਂ ਨੂੰ ਉਹ ਕਹਿੰਦੇ ਐ ਵੀ ਹੁਣ ਵੀ ਗੱਲ ਸਹੀ ਹੈ ਵੀ ਉਹ ਉਹ ਮੁੰਡੇ ਵੀ ਚਲੋ ਕਿਹੜਾ ਆਪਦੀ ਜਗ੍ਹਾ ਤੇ ਡਰ ਗਏ ਹਨਾ ਉਹਨਾਂ ਨੂੰ ਇਹ ਹੁੰਦਾ ਵੀ ਅਗਲਾ ਕੀ ਸੋਏਦਾ ਆਪਾਂ ਤਾਂ ਉਹਨਾਂ ਦੂਰ ਬੈਠੇ ਆਪਾਂ ਨੂੰ ਤਾਂ ਕਿ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਫਿਰ ਅਸੀਂ ਉੱਥੇ ਮੇਰੀ ਸਿਸਟਰ ਹੈ ਪਹਿਲਾਂ ਬ੍ਰੈਂਪਟਨ ਚ ਇਹ ਉਹਨਾਂ ਕੋਲ ਹੀ ਗਿਆ ਸੀ ਉਹ ਬ੍ਰੈਮਟਨ ਜਿਹੇ ਸੀਗੇ ਇਹ ਕੈੰਬਰੀਅਨ ਗੁਜੰਟਾਰੀਓ ਚ ਗਿਆ ਸੀ ਸਟੱਡੀ ਦੇ ਤੌਰ ਤੇ ਇਹ ਬਸ ਪਹਿਲਾਂ ਪੌਣੇ 2 ਸਾਲ ਉੱਥੇ ਹੀ ਰਿਹਾ ਹੁਣ 3 ਕਿ ਮਹੀਨੇ ਪਹਿਲਾਂ ਹੀ ਇਹ ਉੱਥੇ ਸ਼ਿਫਟ ਹੋ ਕੇ ਕੈਲਗਰੀ ਗਿਆ ਸੀ ਵੀ ਉੱਥੇ ਉਹ ਮੁੰਡੇ ਇਹਨਾਂ ਦੇ ਨਕਰਾਂ ਜੁਈਆਂ ਮੁੰਡਾ ਕੋਈ ਪਿੰਡੋਂ ਉਹ ਗਿਆ ਸੀ ਉਹ ਕਹਿੰਦਾ ਸੀ ਵੀ ਇੱਥੇ ਕੰਮ ਵਗੈਰਾ ਹੈਗਾ ਵੀ ਮੈਂ ਤੈਨੂੰ ਕੰਮ ਦਵਾ ਦੂੰਗਾ ਵੀ ਤੂੰ ਇੱਥੇ ਆ ਜਾ ਤੇ ਉਹਨਾਂ ਨੂੰ ਉੱਥੋਂ ਹੁਣੇ ਹੀ ਆਇਆ ਸੀ ਉਸ ਤੋਂ ਬਾਅਦ ਮੇਰੇ ਸਿਸਟਰ ਵੀ ਹੁਣ ਇੱਕ ਮਹੀਨਾ ਹੋ ਗਿਆ ਉੱਥੇ ਐਡਮਿੰਟਨ ਨੇੜੇ ਸ਼ਹਿਰ ਹੈ 2 ਘੰਟਿਆਂ ਦਾ ਰਸਤਾ ਉੱਥੇ ਸ਼ਿਫਟ ਹੋ ਗਈ ਸੀ 5 5-7 ਦਿਨ ਪਹਿਲੇ ਉਹਨਾਂ ਨਾਲ ਗੱਲ ਵੀ ਹੋਈ ਆ ਉਹਨਾਂ ਨੂੰ ਕਹਿੰਦਾ ਮੈਂ ਮਿਲਣਾ ਆਉਂਗਾ ਉਹ ਕਹਿੰਦੇ ਵੀ ਚਲੋ ਆ ਜੀ ਵੀ ਕੰਮ ਵੀ ਤੂੰ ਆਵੇਂ ਸਾਡੇ ਕੋਲ ਆ ਜੀ ਫਿਰ ਵੀ ਇੱਥੇ ਰਹਿ ਪਾਂਗੇ ਤੇ ਉਸ ਤੋਂ ਬਾਅਦ ਕੋਈ ਨਾ ਹੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਹਨੇ ਜਾਂ ਮੈਨੂੰ ਕੋਈ ਲੋੜ ਹੈ ਜਾਂ ਕੋਈ ਮੈਨੂੰ ਕੰਮ ਵਗੈਰਾ ਔਖਾ ਜਾਂ ਦਿੱਕਤ ਹੈ ਜਾਂ ਕੁਝ ਵੀ ਹੈ ਵੀ ਜਾਂ ਨਹੀਂ ਮਿਲਦਾ ਪਿਆ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕੀਤਾ ਕੁਝ ਹੋਰ ਸਾਡੇ ਪਿੰਡੋਂ ਮੁੰਡੇ ਹੈਗੇ ਉੱਥੇ ਕੈਲਗਰੀ ਚ ਉਹਨਾਂ ਨਾਲ ਕੀਤਾ ਉਹ ਵੀ ਚਲੋ ਉੱਤੇ ਵਿਚਾਰੇ ਨੇ ਉਹਨਾਂ ਨੇ ਕਨਫਰਮ ਕੀਤਾ ਫਿਰ ਉਹ ਡੈਡ ਬੋਡੀ ਪੁਲਿਸ ਲੈ ਚੁੱਕੀ ਸੀ ਪਰ ਉਸ ਤੋਂ ਬਾਅਦ ਸਿਸਟਰ ਆ ਕੇ ਗਏ ਉਹ ਪੁਲਸ ਵਾਲੇ ਉਹ ਕਹਿੰਦੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਫਿਰ ਉਹ ਕਹਿੰਦੇ ਅਸੀਂ ਪਹਿਲਾਂ ਵੀ ਇੱਧਰ ਫੈਮਿਲੀ ਤੋਂ ਵੈਰੀਫਿਕੇਸ਼ਨ ਲਵਾਂਗੇ ਵੀ ਅਸੀਂ ਤੁਹਾਡੇ ਵੀ ਤੁਹਾਡੇ ਇਲਿਗਲ ਗਾਰਡੀਅਨ ਕਰਾਂਗੇ ਵੀ ਇਹ ਕੋਈ ਵੀ ਜੋ ਇਨਵੈਸਟੀਗੇਸ਼ਨ ਦਾ ਉਹ ਵੀ ਰਿਪੋਰਟ ਦੇਵਾਂਗੇ ਵੀ ਫਿਰ ਹੀ ਡੈਡ ਬੋਡੀ ਸੀ ਦੇਵਾਂਗੇ ਜਾਂ ਦੇਖਣ ਦੇਵਾਂਗੇ ਡੈਡ ਬੋਡੀ ਲੈ ਹੁੰਦੇ ਇੱਕ ਕੋਈ ਲਿੰਕ ਹੈ ਗੋ ਫਾਉਂਡ ਦੇ ਨਾਂ ਤੇ ਉੱਥੇ ਸਿਸਟਰ ਦਾ ਮਤਲਬ ਉਹਨਾਂ ਦੇ ਅਕਾਊਂਟ ਵਗੈਰਾ ਉੱਥੇ ਕੀਤਾ ਹੋਇਆ ਉਹਨਾਂ ਨੇ ਐਡ ਉਦੇ ਚੋਂ ਆਣਾ ਮਨੀ ਇਨਵੈਸਟ ਹੋ ਰਹੀ ਹੈ ਉਹ ਲਿੰਕ ਆਪਾਂ ਦੇ ਦਾਂਗੇ ਤੁਹਾਨੂੰ ਉਦੇ ਚੋਂ ਵੈਸੇ ਵੀ ਚਲੋ ਜੋ ਵੀ ਹੁੰਦਾ ਚਲੋ ਘਾਟਾ ਤਾਂ ਪੂਰਾ ਹੁੰਦਾ ਨਹੀਂ ਪਰ ਫਿਰ ਵੀ ਡੈੱਡ ਬੋਡੀ ਇੱਧਰ ਲਿਆਉਂਦਾ ਖਰਚਾ ਲਾ ਲੋ ਕੋਈ ਫੈਮਿਲੀ ਸਪੋਰਟ ਹੁੰਦੀ ਹੈ ਕੋਈ ਫਾਈਨੈਂਸ਼ੀਅਲੀ ਵੀ ਉਹ ਕਰ ਰਹੇ ਕੋਸ਼ਿਸ਼ ਵੀ ਕਾਫੀ ਬਹੁਤ ਜਣੇ ਨੇ ਸਪੋਰਟ ਕੀਤੀ ਹੈ ਬਹੁਤ ਜਣੇ ਨੇ ਵੀ ਆਪਾਂ ਲਿੰਕ ਦੇ ਦਾਂਗੇ ਵੀ ਜੇ ਹੋਰ ਵੀ ਕੋਈ ਵੀਰ ਭਰਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰ ਸਕਦੇ ਹੋ ਮਦਦ ਇਹਨਾਂ ਦੇ ਵੱਡੇ ਬ੍ਰਦਰਸ